ਲੋਕਾਂ ਨੂੰ ਦਫਕਾਉਣ ਵਾਲੇ ਮੁਰਦਾਬਾਦ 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 ਮਸਲਾ ਹੈਗਾ ਜੀ ਸਾਡੇ ਕੁਝ ਬੰਦਿਆਂ ਨੂੰ ਇੱਕ ਇਥੇ ਸਾਡੇ ਐਮਐਲਏ ਆ ਉਹਨਾਂ ਦੇ ਜਿਹੜੇ بیٹے ਆ ਉਹਨਾਂ ਨੇ ਸਾਡੇ ਕੁਝ ਬੰਦਿਆਂ ਦੀਆਂ ਬਸਾਂ ਘੇਰ ਕੇ ਜੀ ਦੇ ਵਿੱਚ ਲੇਡੀਜ਼ ਵਗੈਰਾ ਸਾਰੇ ਵਿੱਚ ਉਹਦੇ ਵਿੱਚ ਹਾਜ਼ਰ ਸੀ ਮੌਜੂਦ ਸੀ ਗੁੰਡਾਗਰਦੀ ਕਰਨ ਵਾਲੇ ਫਤੇਗੜ ਸਾਹਿਬ ਤੋਂ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਹੱਕ ਵਿੱਚ ਨਾਮਜ਼ਦਗੀ ਵਾਲੇ ਦਿਨ ਕੁਝ ਕਾਂਗਰਸੀ ਵਰਕਰ ਆਪਣੇ ਸਾਥੀਆਂ ਸਮੇਤ ਨਾਅਰੇ ਮਾਰਦੇ ਹੋਏ ਜਾ ਰਹੇ ਸੀ ਤਾਂ ਇਸੇ ਵਿਚਾਲੇ ਇੱਕ ਬੱਸ ਰਸਤੇ ਵਿੱਚ ਰੁਕ ਗਈ ਤਾਂ ਇਸੇ ਵਿਚਾਲੇ ਕਾਂਗਰਸੀਆਂ ਨੇ ਇਲਜ਼ਾਮ ਲਾਇਆ ਕਿ ਉਹਨਾਂ ਦੇ ਬਸ ਨੂੰ ਰਾਏਕੋਟ ਤੋਂ ਵਿਧਾਇਕ ਠੇਕੇਦਾਰ ਦੇ ਬੇਟੇ ਵੱਲੋਂ ਰੋਕ ਕੇ ਧਮਕਾਇਆ ਗਿਆ ਕਿ ਕਾਂਗਰਸ ਦੇ ਹੱਕ ਵਿੱਚ ਨਾਅਰੇ ਨਾ ਮਾਰੇ ਜਾਣ ਇਸ ਤੋਂ ਇਲਾਵਾ ਨੇ ਜਿੱਥੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਉੱਥੇ ਉਹਨਾਂ ਅੱਜ ਸੰਬੰਧਿਤ ਰਾਏਕੋਟ ਦਾ ਥਾਣਾ ਵੀ ਘੇਰੇ ਤੇ ਕਾਰਵਾਈ ਦੀ ਮੰਗ ਕੀਤੀ ਮੇਰਾ ਨਾਮ ਗੁਰਜਨ ਸਿੰਘ ਹੈ ਜੀ ਮੈਂ ਹੈਗੇ ਜੀ ਆਪਣਾ ਰਾਏਕੋਟ ਥਾਣਾ ਸਿਟੀ ਰਾਏਕ ਧਰਨੇ ਤੇ ਬੈਠੇ ਆ ਮਸਲਾ ਹੈਗਾ ਜੀ ਸਾਡੇ ਕੁਝ ਬੰਦਿਆਂ ਨੂੰ ਇੱਕ ਇਥੇ ਸਾਡੇ ਐਮ ਐਲ ਏ ਆ ਉਹਨਾਂ ਦੇ ਜਿਹੜੇ بیٹے ਆ ਉਹਨਾਂ ਨੇ ਸਾਡੇ ਕੁਝ ਬੰਦਿਆਂ ਦੀਆਂ ਬਸਾਂ ਘੇਰ ਕੇ ਜੀ ਦੇ ਵਿੱਚ ਲੇਡੀਜ਼ ਵਗੈਰਾ ਸਾਰੇ ਦੇਚ ਉਹਦੇ ਵਿੱਚ ਹਾਜ਼ਰ ਸੀ ਮੌਜੂਦ ਸੀ ਉਹਨਾਂ ਦੀ ਬੱਸ ਘੇਰ ਕੇ ਰੋਕੇ ਉਹਨਾਂ ਨੂੰ ਨਾਲ ਉਹਨਾਂ ਦੇ ਸਰਕਾਰੀ ਗੱਡੀ ਲੈ ਕੇ ਨਾਲ ਉਹਨਾਂ ਦੇ ਗਨਮੈਨ ਉਹਨਾਂ ਨੂੰ ਲੈ ਕੇ ਉਹਨਾਂ ਨੇ ਸਾਡੇ ਬੰਦਿਆਂ ਦੀਆਂ ਜਿਹੜੀਆਂ ਲੇਡੀਜ਼ ਸੀਗੀਆਂ ਉਹਨਾਂ ਦੀ ਬੱਸ ਘੇਰੀ ਔਰ ਬਸ ਗੇਰ ਕੇ ਉਹਨਾਂ ਨੇ ਭੱਦੀ ਸ਼ਬਦਾਵਲੀ ਉਹਨਾਂ ਨੂੰ ਗਲਤ ਰਵਈਆ ਉਹਨਾਂ ਦਾ ਜਿਹੜਾ ਉਹਨਾਂ ਨੇ ਵਰਤੇ ਸਾਡੀ ਲੇਡੀਜ਼ ਨਾਲ ਦੁਰਭਿਵਾਰ ਕੀਤਾ ਉਹਨਾਂ ਨੂੰ ਨਜਾਇਜ਼ ਤੌਰ ਤੇ ਭੱਦੀ ਸ਼ਬਦਾਵਲੀ ਜਿਹੜੀ ਉਹਨਾਂ ਮੰਨੀਓ ਵਰਤੀ ਗਈ ਹੈ ਜੀ ਇਹ ਕੌਮ ਸੀਗਾ ਬੰਦਾ ਇਹ ਹੈਗੇ ਦੀ ਹਾਕਮ ਸਿੰਘ ਠੇਕੇਦਾਰ ਆ ਜਿਹੜੇ ਉਹਨਾਂ ਦੇ بیٹے ਹੈ ਜੀ ਤੇ ਉਹਨਾਂ ਨੇ ਬਸ ਗੇਰੀ ਸੀ ਉਹਨਾਂ ਨੇ ਗੱਲਾਂ ਕਰੀਂ ਵਜ੍ਹਾ ਕੀ ਆ ਕੇਰਾਂ ਜੀ ਵਜ੍ਹਾ ਦੀ ਹੁਣ ਇਹ ਤਾਂ ਹੁਣ ਉਹ ਹੀ ਦੱਸ ਸਕਦੇ ਆ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਕਿਹੜੀ ਚੀਜ਼ ਦਾ ਗੁੱਸਾ ਸੀ ਜਾਂ ਕੀ ਉਹਨਾਂ ਦੀ ਰੰਜਿਸ਼ ਹੈਗੀ ਆ ਕੀ ਨਹੀਂ ਉਹ ਤਾਂ ਹੁਣ ਉਹ ਹੀ ਦੱਸ ਸਕਦੇ ਆ ਨਹੀਂ ਦੀ ਫਿਲਹਾਲ ਤਾਂ ਉਹ ਗਾਲਾਂ ਕੱਢ ਕੇ ਗਏ ਆ ਕਿੰਨੇ ਕਿੰਨਾਂ ਨੂੰ ਕੱਡੀਆਂ ਗਾਲਾਂ ਸਾਡੀ ਲੇਡੀਜ਼ ਸੀਗੇ ਜੀ ਹਾਂ ਔਰਤਾਂ ਸੀਗੀਆਂ ਸਾਡੀਆਂ ਤੇ ਸਾਡੇ ਬੰਦੇ ਸੀਗੇ ਸਾਰੇ ਕਿੰਨੇ ਕ ਬੰਦੇ ਹੁਣ ਆ ਤੁਸੀਂ ਕਿਹੜੇ ਸ਼ਹਿਰ ਦੇ ਬੈਠੇ ਹੋ ਕਿਹੜੇ ਇਹ ਸਾਰਾ ਕੱਚਾ ਕਿਲਾ ਤੇ ਸਾਰੇ ਰੈਕੋਰਡ ਦੇ ਹੀ ਆ ਜੀ ਪੂਰੇ ਸ਼ਹਿਰ ਰੈਕੋਰਡ ਦੇ ਸਾਡੇ ਕਾਉਂਸਲਰ ਸਭਾ ਸਾਡੇ ਜਿੰਨੇ ਵੀ ਵਾਰਡ ਦੇ ਲੀਡੀਜ਼ ਇਹ ਹੈਗੇ ਆ ਜੀ 14 ਤਰੀਕ ਦੀ ਸ਼ਾਮ ਦੀ ਘਟਨਾ ਹੈ ਕੰਪਲੇਂਟ ਲਖਾਈ ਸੀ ਕੰਪਲੇਂਟ ਉਹਦਨੇ ਸ਼ਾਮ ਨੂੰ ਜਦ ਹੀ ਅਸੀਂ ਅੱਧੇ ਘੰਟੇ ਬਾਅਦ ਅਰਜ਼ੀ ਤਾਂ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਥਾਣਾ ਸਿਟੀ ਰੈਕੋਰਡ ਦੇ ਵਿੱਚ ਦੇ ਦਿੱਤੀ ਸੀ ਤੇ ਪਰ ਉਹਦੇ ਤੇ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਇਸ ਕਰਕੇ ਤਰਨ ਆਇਆ ਇਸ ਕਰਕੇ ਹਾਂ ਜੀ ਇਸ ਕਰਕੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਆ ਜਿਹੜੇ 2 ਦਿਨ ਹੋ ਗਏ ਐਡੀ ਕਾਰਵਾਈ ਕਾਰਵਾਈ ਕਿਉਂ ਨਹੀਂ ਹੋ ਰਹੀ ਭਾਈ ਕੋਈ ਪ੍ਰੈਸ਼ਰ ਹੀ ਹੈ ਜੀ ਸਾਬ ਤੱਕ ਤੇ ਦਿਖਾਈ ਦੇ ਰਿਹਾ ਵੀ ਇੱਕ ਪੋਲੀਟੀਕਲ ਪ੍ਰੈਸ਼ਰ ਹੀ ਬਣਾਇਆ ਗਿਆ ਵੀ ਕਿਤਾ ਇਹਨਾਂ ਨੇ ਭਾਈ ਸਾਡਾ ਲਗਾਤਾਰ ਧਰਨਾ ਅਸੀਂ ਕੰਟੀਨਿਊ ਚਲਾ ਕੇ ਰੱਖਾਂਗੇ ਪੂਰਾ ਸਾਡਾ ਧਰਨਾ ਇਹ ਲਗਾਤਾਰ ਚੱਲੂਗਾ ਜਿੰਨਾ ਟਾਈਮ ਸਾਨੂੰ ਸਾਡੀਆਂ ਔਰਤਾਂ ਨੂੰ ਸਾਡੀਆਂ ਮਾਤਾ ਮਾਂ ਭੈਣਾਂ ਨੂੰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਟਾਈਮ ਅਸੀਂ ਕੰਟੀਨਿਊਸਲੀ ਇਹ ਜਿਹੜਾ ਧਰਨਾ ਹੀ ਚਲਾ ਕੇ ਰੱਖਾਂਗੇ ਲੋਕਾਂ ਨੂੰ ਦਬਕਾਉਣ ਵਾਲੇ ਮਰਦਾਬਾਦ Eu não mortava